ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala. ਪਾਪਾ ਜੀ ਨੇ ਜੀ, ਅਹ, ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਨੌ ਸਾਢੇ ਨੌ ਰਾਤ ਦੇ ਹੋਣ ਲੱਗੇ ਨੇ ਤੇ ਪਾਪਾ ਜੀ ਬੱਚੇ ਬਣ ਗਏ ਨੇ ਬੱਚੇ। ਮੇਰੀ ਵੀਡੀਓ ਪਾਉਣ ਦਾ ਅਹ, ਕਾਰਜ ਕੀ ਆ ਕਿ ਅੱਜ ਭਾਵੇਂ ਜ਼ਿੰਦਗੀ 'ਚ ਆਪ ਡਾਵਾਂਡੋਲ ਆਂ ਜੀ, ਤੇ ਕਿਉਂਕਿ ਮਾਂ ਪਹਿਲਾਂ ਸਾਲ ਹੋ ਗਿਆ ਛੱਡ ਕੇ ਚਲੀ ਗਈ, ਤੇ ਪਾਪਾ ਜੀ ਨੂੰ ਕੁਛ ਨਹੀਂ ਪਤਾ, ਕਿਸੇ ਚੀਜ਼ ਦਾ ਨਹੀਂ ਪਤਾ ਮੇਰਾ ਬੱਚਾ ਵਾ ਜਾਂ ਕੁਛ ਹੋਰ ਆ, ਤੇ ਜਾਂ ਰੋਟੀ ਕਦੋਂ ਖਾਣੀ ਆ, ਪਾਣੀ ਕਦੋਂ ਪੀਣਾ, ਤੇ ਨਵ੍ਹਾਉਣਾ ਵੀ ਪੈਂਦਾ ਤਿੰਨ ਤਿੰਨ ਟਾਈਮ ਪਾਪਾ। ਤੇ ਪਰ ਮੈਨੂੰ ਇੱਕ ਗੱਲ ਦਾ ਬਹੁਤ ਵੱਡਾ ਮਾਣ ਆ ਜੀ, ਚਾਹੇ ਮੇਰੇ ਬੱਬਰ ਪੁੱਤ ਵਾਂਗ ਹੀ ਆ ਪਾਪਾ, ਨਵ੍ਹਾਉਣਾ ਪੈਂਦਾ, ਸਾਰਾ ਕਾਰਜ ਕਰਨਾ ਪੈਂਦਾ। ਵੀ ਮਾਣ ਹੈ ਕਿ ਮੇਰੇ ਡੈਡੀ ਨੇ ਨਾ ਕੇਸ ਨਹੀਂ ਕਟਾਏ ਸੀ, ਸਿਰ ਤੋਂ ਕੇਸ ਨਹੀਂ ਸੀ ਕਟਾਏ। ਤੇ ਅਸੀਂ ਵੀ ਚਾਹੇ ਡੈਡੀ ਨੂੰ ਕਾਸੇ ਦਾ ਨਹੀਂ ਪਤਾ, ਤੇ ਅਸੀਂ ਵੀ ਇੱਕ ਗੱਲ ਪੱਕੀ ਰੱਖੀ ਆ ਕਿ ਅਸੀਂ ਕਦੇ ਇਹ ਨਹੀਂ ਸੋਚਿਆ ਬਈ ਕੇਸਾਂ ਨੂੰ ਸਾਂਭਾਂਗੇ ਕਿਵੇਂ ਜਾਂ ਕੀ ਕਾਰਜ ਕਰਾਂਗੇ। ਤੇ ਬਿਲਕੁਲ ਦਾੜ੍ਹਾ ਵੀ ਪ੍ਰਕਾਸ਼ ਆ ਪਾਪੇ ਦੇ। ਇੱਕੋ ਹੀ ਮੇਰੇ ਕੋਲ ਖਜ਼ਾਨਾ ਜੀ ਹੁਣ ਮੇਰੇ ਪਿਓ ਦੀ ਸੇਵਾ। ਤੇ ਜਿਨ੍ਹਾਂ ਦੇ ਮਾਂ ਪਿਓ ਅਹ, ਜਿਉਂਦੇ ਨੇ ਕੋਲੇ ਜੀ, ਕਦਰ ਕਰ ਲਿਆ ਕਰੋ, ਕਿਉਂਕਿ ਬਾਪੂ ਆ ਜਿਹੜਾ, ਇਹ ਵੀ ਬੱਚਾ ਬਣ ਗਿਆ ਜੀ, ਇਹਨੂੰ ਤਾਂ ਪੰਜ ਸੱਤ ਸਾਲ ਹੋ ਗਏ ਨੇ ਆਹੀ ਸਥਿਤੀ ਦੇ ਵਿੱਚ, ਤੇ ਮਾਂ ਵੀ ਛੱਡ ਕੇ ਚਲੀ ਗਈ ਸੀ। ਮੇਰੇ ਕੋਲੇ ਸਭ ਤੋਂ ਵੱਡਾ ਖਜ਼ਾਨਾ ਜਿਹੜਾ ਮੇਰਾ ਬਾਪੂ ਆ। ਸੋ ਜਿਨ੍ਹਾਂ ਦੇ ਮਾਂ ਪਿਓ ਜਿਉਂਦੇ ਆ ਜੀ, ਜ਼ਰੂਰ ਕਦਰ ਕਰਿਆ ਕਰੋ। ਇਹ ਇਹ ਸੇਵਾ ਕਰਕੇ ਬੜਾ ਮਨ ਨੂੰ ਸਕੂਨ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।